ਪਉੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ।
ਪ੍ਰਚੰਡ ਰੂਪ ਹੋ ਗਿਆ ਚੰਡੀ ਦਾ। ਹੁਣ ਦੇਖਣ ਵਾਸਤੇ, ਉਹ ਪ੍ਰਚੰਡ ਰੂਪ ਦੇਖਣ ਵਾਸਤੇ, ਦੂਏ ਦਿਨ ਦੀ ਗੱਲ ਹੈ ਫਿਰ। ਪਹਿਲੇ ਦਿਨ ਵਾਲੀ ਲੜਾਈ ਖਤਮ ਹੋ ਗਈ, ਦੂਆ ਦਿਨ ਫਿਰ ਆ ਗਿਆ ਚਰਚਾ ਦਾ।
ਦੇਖਣ ਚੰਡ ਪ੍ਰਚੰਡ ਨੂੰ।
ਹੋਰ ਆਦਮੀ ਆਏ ਦੇਖਣ ਚਰਚਾ, ਪਤਾ ਲੱਗਿਆ ਨਾ ਵੀ ਐਂ ਹੋਈ ਗੱਲ, ਫਲਾਣੇ ਫਲਾਣੇ ਨੇ ਕਿਹਾ। ਦੂਏ ਦਿਨ ਫਿਰ ਆ ਗਿਆ, ਫਿਰ ਰਣ ਘੁਰੇ ਨਗਾਰੇ, ਫਿਰ ਨਗਾਰੇ ਉਵੇਂ ਵੱਜ ਕੇ ਆਏ ਆਪਣੇ ਚੜ੍ਹ ਦੋਹਾਂ ਪਾਸਿਆਂ ਤੋਂ। ਹਾਂਜੀ।
ਧਾਏ ਰਾਕਸ਼ ਰੋਹਲੇ ਚਉਗਿਰਦੇ ਭਾਰੇ।
ਹੋਰ ਰੋਹ ਨਾਲ ਆਏ ਜਿਹੜੇ ਬਚ ਗਏ, ਤਕੜੇ ਤਕੜੇ ਬਚ ਗਏ ਨਾ, ਹੋਰ ਤਿਆਰੀ ਕਰਕੇ ਆਏ ਪੂਰੀ, ਰੋਹਲੇ ਰੋਹ 'ਚ ਹੋ ਕੇ ਆਏ, ਕੁਝ ਨਵੇਂ ਵਰਸ਼ਨ ਲੈ ਕੇ ਆਏ, ਕੋਈ ਨਵੇਂ ਪੜ੍ਹ ਕੇ ਆਏ, ਕੋਈ ਨਵੀਆਂ ਵਿਚਾਰਾਂ ਕਰਕੇ ਆਏ, ਕੋਈ ਨਵੇਂ ਬੰਦੇ ਆਏ।
ਚਉਗਿਰਦੇ ਭਾਰੇ।
ਚੌਗਿਰਦੇ ਆਏ, ਤਕੜੇ ਤਕੜੇ, ਭਾਰੇ ਭਾਰੇ, ਜਿਨ੍ਹਾਂ ਕੋਲ ਵਜ਼ਨ ਜ਼ਿਆਦਾ ਤਕੜੇ ਸੀ, ਉਹ ਆਏ। ਉਹ ਜਿਹੜੇ ਬਾਕੀ ਫੌਜਾਂ ਫੌਜਾਂ ਨਹੀਂ ਆਈਆਂ, ਛੋਟੇ ਸੀ ਉਹ ਨਹੀਂ ਆਏ, ਤਕੜੇ ਤਕੜੇ ਆਏ।
ਹੱਥੀ ਤੇਗਾਂ ਪਕੜ ਕੇ ਰਣ ਭਿੜੇ ਕਰਾਰੇ।
ਆਪਣੀ ਆਪਣੀ ਬੁੱਧੀ ਦੀ ਲੜਾਈ ਲੜੇ ਨੇ ਹੁਣ ਇਹ, ਜੋ ਇਹਨਾਂ ਦੇ ਕੋਲ ਸੀ, ਪੂਰੀ ਅਕਲ ਦੀ ਲੜਾਈ ਲੜੇ ਨੇ। ਤੇਗਾਂ ਪਕੜ ਕੇ,
ਰਣ ਭਿੜੇ ਕਰਾਰੇ।
ਬੁੱਧੀ।
ਰਣ ਭਿੜੇ ਕਰਾਰੇ।
ਚੰਗੇ ਤਕੜੇ ਉਹਨਾਂ ਨੇ ਉਧਰੋਂ ਦੀ ਵਾਰ ਕੀਤੇ, ਆਪਣੇ ਆਪਣੇ ਚੰਗੇ ਵਾਰ ਕੀਤੇ ਉਹਨਾਂ ਨੇ, ਕਰਾਰੇ ਤਕੜੇ ਹੋ ਕੇ ਭਿੜੇ।
ਕਦੇ ਨਾ
ਸਵਾਲ ਵੀ ਕੀਤੇ ਤਕੜੇ ਹੋ ਕੇ। ਸਵਾਲ ਵੀ ਵਾਰ ਏ ਹੁੰਦਾ। ਜਿਹੜਾ ਸਵਾਲ ਕਰਨਾ ਨਾ ਬੁੱਧੀ ਤੋਂ, ਉਹ ਵੀ ਵਾਰ ਏ ਹੁੰਦਾ। ਇਹ ਸਵਾਲ ਇਹ ਕਰਦੇ ਨੇ, ਇਹ ਕਾਲੇ ਅਫਗਾਨੇ ਨੇ ਦੱਸਿਆ ਤਾਂ ਉਹਨੇ ਸਵਾਲ ਹੀ ਕੀਤੇ ਨੇ, ਦੱਸਿਆ ਕੁਝ ਨਹੀਂ ਹੈ, ਗਿਆਨ ਨਹੀਂ ਕਰਾਇਆ। ਇਹ ਸਾਰੇ ਵਿਦਵਾਨ ਸਵਾਲ ਇਹਨਾਂ ਨੂੰ, ਕੋਈ ਜਵਾਬ ਤਾਂ ਇੱਕ ਵੀ ਨਹੀਂ ਕਿਸੇ ਦਾ। ਸਵਾਲ ਨੇ, ਦੱਸੋ ਮੈਂ ਕਿੱਥੋਂ ਗਲਤ ਕੀਤਾ? ਤੈਨੂੰ ਪਤਾ ਨਹੀਂ ਸਾਰੇ ਤਾਂ ਗਲਤ ਹੈ। ਤੂੰ ਦੱਸ ਠੀਕ ਕੀ ਹੈ, ਪ੍ਰੂਫ ਕਰ। ਤੈਨੂੰ ਕੀ ਗਲਤੀ ਦੱਸੇ, ਸਾਰਾ ਹੀ ਗਲਤ ਹੈ ਜਿਹੜਾ। ਕੋਈ ਇੱਕ ਅੱਧੀ ਗਲਤੀ ਹੋਵੇ ਦੱਸ ਦੇਵੇ, ਤੇ ਸਾਰਾ ਹੀ ਗਲਤ ਹੈ ਤਾਂ ਤੈਨੂੰ ਜਵਾਬ ਕੀ ਦੇਵੇ? ਤਾਂ 10 ਕਿਤਾਬਾਂ ਲਿਖੇ, ਕੋਈ ਵਿਹਲਾ ਆਦਮੀ ਹੈ ਜਿਹੜਾ 10 ਲਿਖੇ ਕਿਤਾਬਾਂ। ਤੈਨੂੰ ਇੱਕ ਦੱਸਤਾ ਵੀ ਜਿਹਨੂੰ ਇਹ ਨਹੀਂ ਪਤਾ ਪਤਾਸੇ ਦਾ ਮਿੱਠਾ, ਨਾਮ ਦਾ ਮਿੱਠਾ ਅੱਡ ਅੱਡ ਹੁੰਦਾ ਹੈ। ਉਹ ਮਨ ਨੂੰ ਮਿੱਠਾ ਲੱਗਣਾ, ਆਤਮਾ ਨੂੰ ਮਿੱਠਾ ਲੱਗਣ ਦੀ ਗੱਲ ਹੈ। ਉਹ ਹੈ ਮੂੰਹ ਨੂੰ ਮਿੱਠਾ ਲੱਗਣ ਦੀ ਗੱਲ ਹੈ, ਸਰੀਰ ਦਾ ਮਿੱਠਾ। ਇੱਕ ਸਰੀਰ ਦਾ ਮਿੱਠਾ ਹੈ, ਇੱਕ ਆਤਮਾ ਦਾ ਮਿੱਠਾ, ਦੋ ਇੱਕੋ ਜਿਹੇ ਹੁੰਦੇ ਨੇ। ਇੱਕ ਮਿੱਠਾ ਕੌੜਾ ਸੱਚਖੰਡ ਦਾ ਹੈ, ਇੱਕ ਮਿੱਠਾ ਕੌੜਾ ਝੂਠ ਖੰਡ ਦਾ ਹੈ। ਝੂਠ ਖੰਡ ਦਾ ਔਰ ਸੱਚਖੰਡ ਦਾ ਤੈਨੂੰ ਪਤਾ ਹੀ ਨਹੀਂ ਫਰਕ ਕੀ ਹੈ। ਸੱਚਖੰਡ ਦਾ ਪਤਾ ਹੋਵੇ ਤਾਂ ਹੈ। ਗੱਲ ਸੱਚਖੰਡ ਦੀ ਹੈ ਗੁਰਬਾਣੀ, ਤੂੰ ਝੂਠ ਖੰਡ ਚ ਲਈ ਬੈਠਾ ਇਹਨੂੰ। ਝੂਠ ਖੰਡ ਦੇ ਵਿੱਚ ਦੀਆਂ ਗੱਲਾਂ ਨੂੰ ਕੀ ਦੱਸੇ, ਗੱਲ ਤੇ ਸਾਰੀਆਂ ਗਲਤ ਹੁੰਦੀਆਂ ਨੇ। ਝੂਠ ਖੰਡ ਦੀਆਂ ਗੱਲਾਂ ਸਾਰੀਆਂ ਗਲਤ ਹੁੰਦੀਆਂ ਨੇ। ਸੱਚ ਬੋਲਣਾ ਬਹੁਤ ਔਖਾ ਹੈ। ਸੱਚ ਕਦ ਬੋਲਦੇ ਹਾਂ ਅਸੀਂ ਸੱਚ? ਉਹ ਤਾਂ ਸਾਰਾ ਇਤਿਹਾਸ ਮੰਨਦਾ ਕਾਲਾ ਅਫਗਾਨਾ। ਜਿਹੜਾ ਆਦਮੀ ਇਤਿਹਾਸ ਮੰਨਦਾ ਹੈ, ਉਹ ਸੱਚ ਬੋਲਣ ਜਾਣਦਾ ਹੀ ਨਹੀਂ ਹੈ। ਉਹ ਤਾਂ ਇਤਿਹਾਸ ਸਾਰਾ ਹੀ ਮੰਨਦਾ।
ਜਿਹੜਾ ਮੰਨਦਾ ਇਤਿਹਾਸ ਸੱਚ ਕਿ ਨਾਨਕ ਫਲਾਣੇ ਥਾਂ ਜਨਮਿਆ ਸੀ, ਫਲਾਣੇ ਦਾ ਮੁੰਡਾ ਸੀ, ਇਹ ਗਲਤ ਹੈ। ਉਹ ਸੱਚ ਨੂੰ ਨਹੀਂ ਜਾਣ ਸਕਦਾ, ਸੱਚ ਨਹੀਂ ਜਾਣ ਸਕਦਾ। ਜਿਹੜਾ ਇਹ ਗੱਲ ਜਾਣਦਾ, ਉਹ ਨਹੀਂ ਸੱਚ ਨੂੰ ਜਾਣ ਸਕਦਾ। ਉਹਨੂੰ ਲੋੜ ਵੀ ਨਹੀਂ ਸੱਚ ਜਾਣਨ ਦੀ। ਉਹਨੂੰ ਇਹ ਜਾਣਨ ਦੀ ਲੋੜ ਹੈ ਤਰੀਕ ਕੀ ਸੀ, ਉਹਨੂੰ ਇਹੀ ਲੋੜ ਹੈ ਕੈਲੰਡਰ ਕਿਹੜਾ ਸੀ। ਇਹ ਝੂਠ ਖੰਡ ਦੇ ਵਾਸੀ ਨੇ ਸਾਰੇ, ਸੱਚਖੰਡ ਵਾਲਾ ਕੋਈ ਵੀ ਨਹੀਂ ਇਹਨਾਂ 'ਚ। ਕੀ ਲੈਣਾ ਤੁਸੀਂ ਕੈਲੰਡਰ ਝੂਠ ਖੰਡ ਦਾ? ਸੱਚਖੰਡ ਦੀ ਗੱਲ ਕਰੋ। ਜਨਮ ਸੱਚਖੰਡ 'ਚ ਹੋਣਾ ਜਾ ਕੇ। ਜਨਮ ਜਦ ਹੁੰਦਾ ਜਦ ਆਂਡੇ 'ਚੋਂ ਬੱਚਾ ਬਾਹਰ ਆ ਜਾਂਦਾ ਹੈ। ਫੂਟੋ ਆਂਡਾ ਭਰਮ ਕਾ ਮਨੇ ਭਇਆ ਪ੍ਰਗਾਸਾ। ਜਿੰਨਾ ਚਿਰ ਆਂਡੇ 'ਚੋਂ ਬੱਚਾ ਬਾਹਰ ਨਹੀਂ ਜਾਂਦਾ, ਉਹਦਾ ਜਨਮ ਕਿਵੇਂ ਹੋ ਜੂ? ਤੁਸੀਂ ਇਹ ਰਾਮ ਗਰਭ ਦੇ ਵਿੱਚ ਜਨਮ ਕਰੀ ਬੈਠੇ ਹੋ। ਇਹਨਾਂ ਦੀ ਮੱਤ ਮਾਰੀ ਹੋਈ ਹੈ। ਇਹਨਾਂ ਨੂੰ ਕੀ ਪਤਾ ਜਨਮ ਕੀ ਹੁੰਦਾ। ਜਨਮ ਪਦਾਰਥ ਹੈ। ਜਿੱਦਾਂ ਨਾਨਕ ਨੇ ਖੱਟਿਆ, ਦੱਸੋ ਕਿੱਦਾਂ ਖੱਟਿਆ, ਕਿੰਨੇ ਵਜੇ ਹੋਏ ਤੇ ਦਿਨ ਦੇ ਕਿਹੜਾ ਦਿਨ ਸੀ? ਜਾਂ ਨਾਨਕ ਸੱਚਖੰਡ ਪਹੁੰਚ ਗਿਆ ਨਾ ਜਾ ਕੇ, ਉਹ ਕਿਹੜਾ ਵੇਲਾ ਸੀ, ਉਹ ਦੱਸ ਦੇਣ। ਉਹਦਾ ਨਾਨਕ ਨੂੰ ਪਤਾ, ਹੋਰ ਕਿਸੇ ਨੂੰ ਪਤਾ ਨਹੀਂ ਹੈ। ਉਹ ਦੱਸਦੇ ਨਹੀਂ ਹੁੰਦੇ, ਲਿਖਤੀ ਪ੍ਰਮਾਣ ਹੈ ਉਹ। ਉਹਦਾ ਕੋਈ ਸਬੂਤ ਨਹੀਂ ਦੱਸਣਗੇ। ਸੱਚ ਆਪਣੇ ਸਾਰੇ ਸਬੂਤ ਦਿੰਦਾ। ਸਬੂਤ ਉਹਦਾ ਇਹ ਹੈ ਵੀ ਜਾਗੇ ਜ਼ਰੂਰ ਨੇ ਉਹ, ਸੱਚਖੰਡ ਪਹੁੰਚ ਗਿਆ, ਬਾਣੀ ਪੜ੍ਹ ਲਓ। ਉਹਨਾਂ ਨੇ ਇਹ ਦੱਸਤਾ ਸੱਚਖੰਡ ਵਸੇ ਬਸ ਜਿੱਦਣ ਇਹ ਗੱਲ ਕਹੀ ਉਦਣ ਸੱਚਖੰਡ ਗਏ ਨੇ।
ਨਿਰੰਕਾਰ।
ਉੱਥੇ ਦੇਖ ਕੇ ਕਹਿ ਦਿੱਤਾ। ਜਿੱਦਣ ਇਹ ਗੱਲ ਕਹੀ ਹੈ ਨਾ ਸੱਚਖੰਡ ਵਸੇ ਨਿਰੰਕਾਰ, ਉਦਣ ਉਹਨੇ ਦੇਖਿਆ ਸੀ, ਉਦਣ ਕਹਿਤਾ। ਇਹ ਨਹੀਂ ਪਤਾ ਕਿੱਦਾਂ ਲਿਖੀ ਹੈ ਪੰਕਤੀ, ਇਹ ਨਹੀਂ ਪਤਾ। ਜਦ